ਭਰਾਵੋ, ਜੇ ਤੁਸੀਂ ਕ੍ਰਾਂਤੀਕਾਰੀ ਗੱਲਾਂ ਕਰਦੇ ਹੋ ਤਾਂ ਤੁਹਾਡੀ ਭੈਣ ਤੁਹਾਡੇ ਨਾਲ ਆ। ਮੇਰਾ ਨੰਬਰ ਫੇਸਬੁੱਕ ਤੇ ਆ। ਬਿੱਲੀ ਗੱਲ ਟੱਲੀ ਪਾਉਣ ਦੀ ਗੱਲ ਆ ਜਾਂਦੀ ਆ, ਉੱਥੇ ਸਾਰੇ ਪਿੱਛੇ ਹਟ ਜਾਂਦੇ ਨੇ, ਤਾਂ ਮੈਂ ਪਾਉਂਗੀ ਟੱਲੀ। ਜੇ ਤੁਸੀਂ ਇਤਿਹਾਸ ਰਚਾਉਣਾ, ਦੁਬਾਰੇ ਇਨਕਲਾਬ ਲਿਆਉਣਾ, ਤਾਂ ਸਿਰਫ ਇੱਕ ਕਮੈਂਟ ਕਰਕੇ ਇਨਕਲਾਬ ਨਹੀਂ ਆ ਜਾਊਗਾ, ਟਿੱਪਾ ਟਿੱਪਣੀ ਕਰਕੇ ਇਨਕਲਾਬ ਨਹੀਂ ਆ ਜਾਊਗਾ, ਟਿੱਪਾ ਟਿੱਪਣੀ ਕਰਕੇ ਇਤਿਹਾਸ ਨਹੀਂ ਰਚਿਆ ਜਾਊਗਾ। ਤਾਂ ਆਓ ਬਾਹਰ ਨਿਕਲ ਕੇ ਆਪਾਂ ਸੰਘਰਸ਼ ਲੜੀਏ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ ਸਾਥੀਓ, ਮੈਂ ਹਰਪ੍ਰੀਤ ਕੌਰ ਧੂਰੀ। ਸੋ ਸਾਥੀਓ, ਆਓ ਅੱਜ ਆਪਾਂ ਗੱਲ ਕਰੀਏ ਤੀਆਂ ਦੇ ਤਿਉਹਾਰ ਦੀ, ਜੋ ਸਾਉਣ ਦੇ ਮਹੀਨੇ ਦੇ ਵਿੱਚ ਸਾਡੀਆਂ ਧੀਆਂ, ਭੈਣਾਂ, ਮਾਵਾਂ ਮਨਾ ਰਹੀਆਂ ਨੇ ਨੱਚ ਟੱਪ ਕੇ। ਸੋ ਮੈਨੇ ਇੱਕ ਫੇਸਬੁੱਕ ਆਈਡੀ ਤੇ ਆਪਣੀ ਫੋਟੋ ਪਾ ਕੇ ਵਧਾਈਆਂ ਦਿੱਤੀਆਂ ਸੀਗੀਆਂ ਤੀਆਂ ਦੇ ਤਿਉਹਾਰ ਦੀ। ਉਸ ਪੋਸਟ ਦੇ ਉੱਤੇ ਕਮੈਂਟ ਆਏ ਨੇ ਕਿ ਬੀਬਾ ਜੀ, ਇਤਿਹਾਸ ਬਾਰੇ ਜਾਣਦੇ ਹੋ ਤੁਸੀਂ? ਕਿ ਬੀਬਾ ਜੀ, ਤੀਆਂ ਕਿਉਂ ਲੱਗਦੀਆਂ ਨੇ, ਕੀ ਇਹਨਾਂ ਬਾਰੇ ਜਾਣਦੇ ਹੋ ਤੁਸੀਂ? ਸੋ ਸਾਥੀਓ, ਜੋ ਮੇਰੇ ਵੀਰਾਂ ਨੇ ਕਮੈਂਟ ਕੀਤੇ ਨੇ, ਖਾਸ ਕਰਕੇ ਮੇਰੇ ਭਰਾ, ਮੈਨੂੰ ਉਹਨਾਂ ਦੇ ਕਮੈਂਟਾਂ ਦਾ ਕੋਈ ਗੁੱਸਾ ਨਹੀਂ ਹੈਗਾ। ਮਤਲਬ ਕਿ ਉਹਨਾਂ ਨੇ ਆਪਣਾ ਇੱਕ ਗੁੱਸਾ ਜਤਾਇਆ ਆ ਵੀ ਭੈਣ ਤੀਆਂ ਦੇ ਵਿੱਚ ਕਿਉਂ ਗਈ ਤੇ ਇਹ ਚੀਜ਼ ਕਿਉਂ ਪੋਸਟ ਕਰ ਰਹੀ ਆ। ਸੋ ਮੇਰੇ ਭਰਾਵਾਂ ਨੂੰ ਮੈਂ ਕਹਿਣਾ ਚਾਹੁੰਦੀ ਆ, ਜੇ ਤਾਂ ਤੁਸੀਂ ਇਤਿਹਾਸ ਦੀ ਗੱਲ ਕਰਦੇ ਹੋ, ਮੁਗਲਾਂ ਦੇ ਰਾਜ ਦੀ ਗੱਲ ਕਰਦੇ ਹੋ, ਤਾਂ ਮੰਡੀ ਲਾਈ ਜਾਂਦੀ ਸੀ, ਸਾਡੀਆਂ ਧੀਆਂ, ਭੈਣਾਂ, ਮਾਵਾਂ ਵੇਚੀਆਂ ਜਾਂਦੀਆਂ ਸੀ, ਉੱਥੇ ਚੱਕ ਕੇ ਲੈ ਜਾਂਦੇ ਸੀਗੇ ਸਾਡੀਆਂ ਧੀਆਂ ਨੂੰ। ਜੇ ਗੱਲ ਕਰ ਰਹੇ ਆ ਆਪਾਂ 21ਵੀਂ ਸਦੀ ਦੀ, ਹੁਣ 21ਵੀਂ ਸਦੀ ਚੱਲ ਰਹੀ ਆ, ਤੇ ਇਤਿਹਾਸ ਬਾਰੇ ਗੱਲ ਕਰੀਏ, ਇਤਿਹਾਸ ਤਾਂ ਭਰਾਵਾ ਬਹੁਤ ਕੁਛ ਆ। ਹੁਣ ਜੇ ਲਾਈਏ ਆਪਾਂ, ਕੀ ਕਹਿੰਦੇ ਨੇ, ਵਿਆਹਾਂ ਸ਼ਾਦੀਆਂ ਦੇ ਵਿੱਚ ਜੇ ਬੰਦੇ ਵੀ ਨੱਚਦੇ ਨੇ ਉੱਥੇ, ਬੁੜੀਆਂ ਨੂੰ ਕਿਹਾ ਜਾਂਦਾ, ਤਾਂ ਉਹ ਵੀ ਬੰਦ ਹੋਣੇ ਚਾਹੀਦੇ ਨੇ। ਜੇ ਆਪਾਂ ਨਚਾਰਾਂ ਦੀ ਗੱਲ ਕਰਦੇ ਆਂ, ਗਾਣੇ ਗਾ ਕੇ ਜੋ ਫੇਮ ਖੱਟ ਰਹੇ ਨੇ, ਜੋ ਧੀਆਂ ਭੈਣਾਂ ਨੂੰ ਨਚਾਰ ਦੱਸ ਰਹੇ ਨੇ, ਤੇ ਉਹ ਖੁਦ ਆਪ ਨਚਾਰ ਨੇ, ਕਿਉਂਕਿ ਸਾਡੀਆਂ ਧੀਆਂ ਭੈਣਾਂ ਖਾਸ ਕਰਕੇ ਮੁੰਡਿਆਂ ਤੋਂ ਬਹੁਤ ਅੱਗੇ ਨੇ, ਸਾਡੀਆਂ ਔਰਤਾਂ ਬੰਦਿਆਂ ਤੋਂ ਬਹੁਤ ਅੱਗੇ ਨੇ।
ਜੇ ਲਾਈਏ 90% ਔਰਤਾਂ ਆਪਦੇ ਪੈਰਾਂ ਤੇ ਆਪ ਖੜੀਆਂ ਹੋ ਰਹੀਆਂ ਨੇ, ਆਪਦੇ ਘਰ ਦਾ ਗੁਜ਼ਾਰਾ ਚਲਾ ਰਹੀਆਂ ਨੇ, ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੀਆਂ ਨੇ। ਜੇ ਲਾਈਏ ਤੁਸੀਂ ਇਹੀ ਗੱਲ ਕਰਦੇ ਹੋ, ਨਚਾਰ ਦੀ ਗੱਲ ਕਰਦੇ ਹੋ, ਨਚਾਰ 'ਚ ਤਾਂ ਬਹੁਤ ਕੁਛ ਆਉਂਦਾ। ਕਿਹਾ ਜਾਂਦਾ ਵੀ ਔਰਤ ਦੀ ਗਿੱਚੀ ਪਿੱਛੇ ਮੱਤ ਆ, ਤਾਂ ਜਿਹੜੇ ਮਰਦ ਨੇ ਉਹਨਾਂ ਦੀ ਮੁੱਛਾਂ ਵਿੱਚ ਮੱਤ ਆ ਤੇ ਉਹਨਾਂ ਦੀ ਦਾੜ੍ਹੀ ਵਿੱਚ ਮੱਤ ਆ। ਤੁਸੀਂ ਇਤਿਹਾਸ ਦੀਆਂ ਗੱਲਾਂ ਕਰਦੇ ਹੋ ਭਰਾਵੋ, ਹੁਣ ਦੀ ਪੀੜ੍ਹੀ ਆ ਜਿਹੜੀ, ਹੁਣ ਦਾ ਟਾਈਮ ਆ ਜਿਹੜਾ, ਇੱਕ ਫਨ ਦਾ ਟਾਈਮ ਆ, ਇੱਕ ਦਿਮਾਗੀ ਟੈਨਸ਼ਨ ਜਿਹੜੀ ਰਹਿੰਦੀ ਆ, ਉਹ ਟੈਨਸ਼ਨ ਦੂਰ ਕਰਨ ਦਾ ਮਤਲਬ ਕਿ ਜਿਹੜਾ ਹੁਣ ਦਾ ਟਾਈਮ ਇੱਕ ਇੰਜੋਏ ਕੀਤਾ ਜਾਂਦਾ ਸਾਲ ਬਾਅਦ। ਬਹੁਤ ਫਰਕ ਆ ਇਤਿਹਾਸ ਤੇ 21ਵੀਂ ਸਦੀ। ਭਰਾਵੋ, ਜੇ ਤੁਸੀਂ ਕ੍ਰਾਂਤੀਕਾਰੀ ਗੱਲਾਂ ਕਰਦੇ ਹੋ ਤਾਂ ਤੁਹਾਡੀ ਭੈਣ ਤੁਹਾਡੇ ਨਾਲ ਆ। ਮੇਰਾ ਨੰਬਰ ਫੇਸਬੁੱਕ ਤੇ ਆ। ਬਿੱਲੀ ਗੱਲ ਟੱਲੀ ਪਾਉਣ ਦੀ ਗੱਲ ਆ ਜਾਂਦੀ ਆ, ਉੱਥੇ ਸਾਰੇ ਪਿੱਛੇ ਹਟ ਜਾਂਦੇ ਨੇ, ਤਾਂ ਮੈਂ ਪਾਉਂਗੀ ਟੱਲੀ। ਜੇ ਤੁਸੀਂ ਇਤਿਹਾਸ ਰਚਾਉਣਾ, ਦੁਬਾਰੇ ਇਨਕਲਾਬ ਲਿਆਉਣਾ, ਤਾਂ ਸਿਰਫ ਇੱਕ ਕਮੈਂਟ ਕਰਕੇ ਇਨਕਲਾਬ ਨਹੀਂ ਆ ਜਾਊਗਾ, ਟਿੱਪਾ ਟਿੱਪਣੀ ਕਰਕੇ ਇਨਕਲਾਬ ਨਹੀਂ ਆ ਜਾਊਗਾ, ਟਿੱਪਾ ਟਿੱਪਣੀ ਕਰਕੇ ਇਤਿਹਾਸ ਨਹੀਂ ਰਚਿਆ ਜਾਊਗਾ। ਤਾਂ ਆਓ ਬਾਹਰ ਨਿਕਲ ਕੇ ਆਪਾਂ ਸੰਘਰਸ਼ ਲੜੀਏ, ਆਪਾਂ ਆਜ਼ਾਦੀ ਦੀਆਂ ਗੱਲਾਂ ਕਰੀਏ। ਜਿਹੜੇ ਸਾਡੇ ਲੋਕ ਗੁਲਾਮੀ ਦੇ ਵਿੱਚ ਭਰੇ ਪਏ ਨੇ, ਜਿਹੜੇ ਮਤਲਬ ਕਿ ਤੀਆਂ ਦਾ ਤਿਉਹਾਰ ਮਨਾ ਰਹੀਆਂ ਨੇ ਭੈਣਾਂ ਮਾਵਾਂ, ਆਪਾਂ ਉਹਨਾਂ ਨੂੰ ਸਮਝਾਈਏ, ਪਿੰਡ ਪਿੰਡ ਜਾ ਕੇ ਆਪਾਂ ਇਸ ਮੁੱਦੇ ਨੂੰ ਉਠਾਈਏ, ਆਵਾਜ਼ ਉਠਾਈਏ, ਸਾਡੀਆਂ ਧੀਆਂ ਭੈਣਾਂ ਨੂੰ ਸਮਝਾਈਏ, ਜਾਗਰੂਕ ਕਰੀਏ। ਮੈਂ ਤੁਹਾਡੇ ਨਾਲ ਆ। ਜਿੱਥੇ ਕਿਤੇ ਲੋੜ ਪਊਗੀ ਗ੍ਰਿਫਤਾਰੀਆਂ ਦੇਣ ਦੀ, ਪਰਚੇ ਪਵਾਉਣ ਦੀ, ਤਾਂ ਤੁਹਾਡੀ ਭੈਣ ਸਾਰਿਆਂ ਨੂੰ ਮੂਹਰੇ ਹੋਊਗੀ। ਭਰਾਵੋ, ਇਹ ਗੱਲ ਨਹੀਂ ਹੁੰਦੀ ਹੈਗੀ। ਬਹੁਤ ਕੁਛ ਆ ਇੱਥੇ। ਮਤਲਬ ਕਿ ਜੇ ਤੁਸੀਂ ਕ੍ਰਾਂਤੀਕਾਰੀ ਦੀਆਂ ਗੱਲਾਂ ਕਰਦੇ ਹੋ ਤਾਂ ਕ੍ਰਾਂਤੀਕਾਰੀ ਪਹਿਲਾਂ ਆਪ ਬਣੋ, ਆਪਣੇ ਘਰ ਦੇ ਵਿੱਚ ਕ੍ਰਾਂਤੀਕਾਰੀ ਔਰਤ ਪੈਦਾ ਕਰੋ। ਸੋ ਬਹੁਤੀਆਂ ਗੱਲਾਂ ਮੈਂ ਨਹੀਂ ਕਰੂੰਗੀ। ਸੋ ਇਤਿਹਾਸ ਰਚਾਉਣਾ ਜੇ, ਆਜ਼ਾਦੀ ਲਿਆਉਣੀ ਆ ਜੇ, ਹੁਣ 15 ਅਗਸਤ ਲੰਘ ਕੇ ਗਿਆ, ਤੁਸੀਂ ਆਜ਼ਾਦੀ ਲਿਆਉਣੀ ਸੀਗੀ ਤਾਂ ਟਿੱਪਾ ਟਿੱਪਣੀ ਕਰਨ ਤੋਂ ਪਹਿਲਾਂ ਉਹਨਾਂ ਦੇ ਨੱਥ ਪਾਉਂਦੇ ਜਿਹੜੇ ਝੰਡਾ ਲਹਿਰਾ ਰਹੇ ਨੇ। ਉਹਨਾਂ ਨੂੰ ਕਹਿਣਾ ਸੀ ਵੀ ਅੱਜ ਵੀ ਸਾਡੇ ਲੋਕ ਗੁਲਾਮ ਨੇ, ਤੁਹਾਨੂੰ ਅਸੀਂ ਝੰਡਾ ਲਹਿਰਾਉਣ ਨਹੀਂ ਦੇਵਾਂਗੇ। ਸਾਡੇ ਲੋਕ ਅੱਜ ਗੁਲਾਮ ਨੇ, ਸਾਡੇ ਲੋਕ ਆਜ਼ਾਦ ਨਹੀਂ ਹੋਏ ਹੈਗੇ, ਗੁਲਾਮੀ ਦੇ ਭਰੇ ਪਏ ਨੇ ਲੋਕ। ਇਹ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਇਹ ਮਨਾਉਣਾ ਨਹੀਂ ਚਾਹੀਦਾ ਸੀਗਾ, ਕਿਉਂਕਿ ਸਾਡੀਆਂ ਧੀਆਂ ਭੈਣਾਂ ਮੁਗਲਾਂ ਦੇ ਰਾਜ ਦੇ ਵਿੱਚ ਵੇਚੀਆਂ ਜਾਂਦੀਆਂ ਸੀਆਂ, ਚੱਕ ਕੇ ਲੈ ਜਾਂਦੇ ਸੀ। ਸਾਡੀਆਂ ਧੀਆਂ ਭੈਣਾਂ ਨੂੰ ਕੱਖ ਨਹੀਂ ਪਤਾ ਹੈਗਾ, ਅਸੀਂ ਜਾਗਰਤ ਕਰਾਂਗੇ ਸਾਡੀਆਂ ਭੈਣਾਂ। ਸੋ ਇਹ ਗੱਲਾਂ ਬਾਤਾਂ ਬਾਹਰ, ਮਤਲਬ ਕਿ ਗੱਲਾਂ ਬਾਤਾਂ ਸ਼ੋਭਾ ਦਿੰਦੀਆਂ ਨੇ ਜਦੋਂ ਆਪਾਂ ਬਾਹਰ ਨਿਕਲ ਕੇ ਕੁਛ ਕਰਦੇ ਹਾਂ। ਤੇ ਮੈਨੂੰ ਨਹੀਂ ਪਤਾ ਭਰਾਵੋ ਤੁਸੀਂ ਇਹ ਕੀ ਚਾਹੁੰਦੇ ਹੋ, ਕੀ ਕਰਨਾ ਚਾਹੁੰਦੇ ਹੋ, ਪਰ ਟਿੱਪਾ ਟਿੱਪਣੀ ਕਰਨੀ ਬਹੁਤ ਸੌਖੀ ਆ, ਕਮੈਂਟ ਕਰਨਾ ਘਰੇ ਬੈਠ ਕੇ ਬਹੁਤ ਸੌਖਾ ਆ। ਬਾਹਰ ਨਿਕਲ ਕੇ ਗੱਲਬਾਤ ਸੋਹਣੀ ਲੱਗਦੀ ਆ ਆਜ਼ਾਦੀ ਦੀ, ਜਦੋਂ ਅਸੀਂ ਝੰਡੇ ਡੰਡੇ ਚੱਕ ਕੇ ਇਹਨਾਂ ਸਰਕਾਰਾਂ ਦਾ, ਜ਼ਾਲਮ ਸਰਕਾਰਾਂ ਦਾ ਮੂੰਹ ਤੋੜ ਜਵਾਬ ਦਿੰਨੇ ਆ, ਜਦੋਂ ਕੋਈ ਇਤਿਹਾਸ ਰਚਦੇ ਆ। ਸੋ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਨੂੰ ਨਚਾਰ ਦੱਸ ਰਹੇ ਨੇ, ਉਹ ਖੁਦ ਆਪ ਨਚਾਰ ਨੇ। ਸਾਡੀਆਂ ਧੀਆਂ ਭੈਣਾਂ ਜੱਜ, ਵਕੀਲ, MLA, ਸਰਕਾਰਾਂ ਦੀਆਂ ਕੁਰਸੀਆਂ ਸਾਂਭ ਰੱਖੀਆਂ ਨੇ ਸਾਡੀਆਂ ਧੀਆਂ ਭੈਣਾਂ ਨੇ। ਸੋ ਤੁਸੀਂ ਜੋ ਗੱਲਾਂ ਕਰਦੇ ਹੋ, ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਉਹ ਸ਼ੋਭਾ ਉਦੋਂ ਦਿੰਦੀਆਂ ਨੇ ਜਦੋਂ ਕੋਈ ਆਪਦੇ ਘਰੇ ਕੋਈ ਇਨਕਲਾਬ ਲਿਆਉਂਦਾ, ਆਪਦੇ ਘਰੋਂ ਹੀ ਸ਼ੁਰੂ ਕਰਦਾ ਕ੍ਰਾਂਤੀਕਾਰੀ, ਵੀ ਸਾਡੇ ਘਰੇ ਔਰਤ ਹੋਵੇ ਕ੍ਰਾਂਤੀਕਾਰੀ। ਤੁਸੀਂ ਕਹਿੰਦੇ ਹੋ ਮਾਈ ਭਾਗੋ ਤਾਂ ਜੰਮ ਪਏ, ਪਰ ਕਿਸੇ ਹੋਰ ਦੇ ਘਰੇ ਜੰਮੇ, ਸਾਡੇ ਘਰੇ ਨਾ ਜੰਮੇ।